ਤਕਰੀਬਨ ਨਿਊ ਕੰਡੀਸ਼ਨ ਦੀ ਆਪਣੇ ਲਵੇ ਬਾਈਕ ਪਾਏ ਜਾਂਦੇ ਨੇ ਕਿ ਜਿਹੜੇ ਟੋਟਲੀ ਵੀ ਆਪਣੇ ਲਵੇ ਹੁੰਦੇ ਨੇਗੇ, ਟੋਟਲੀ ਨਵੇਂ ਤੋਂ ਨਵਾਂ, ਬਸ ਇਦਾਂ ਸਮਝੋ 2-3 ਮੰਥ ਚੱਲੇ ਹੁੰਦੇ ਨੇਗੇ।
ਅੱਛਾ ਵੀਰੇ, ਜਿੱਦਾਂ ਕਿ ਅਗਲੇ ਨੇ ਪੁਰਾਣਾ ਬੁਲੇਟ ਦੇਣਾ ਹੋਵੇ ਤਾਂ ਨਵਾਂ ਲਿਜਾ ਸਕਦਾ?
ਹਾਂ ਜੀ ਹਾਂ, ਆਪਾਂ ਨੂੰ ਪੁਰਾਣਾ ਆਪਾਂ ਵਿੱਚ ਕੱਟ ਲਾਂਗੇ, ਕੋਈ ਦਿੱਕਤ ਨਹੀਂ, ਆਪਾਂ ਚੇਂਜ ਕਰਕੇ ਦੇ ਸਕਦੇ ਹਾਂ, ਠੀਕ ਹੈ। ਜਿਸ ਹਿਸਾਬ ਨਾਲ ਆਪਣੇ ਕਹਿੰਦੇ ਉੱਪਰ ਨੀਚੇ ਕੀਮਤ ਹੋਊਗੀ, ਉਹ ਆਪਣੇ ਕਸਟਮਰ ਨੂੰ ਦੱਸੀ ਜਾਊਗੀ, ਠੀਕ ਹੈ ਜੀ।
ਕਿਹੜਾ ਕਿਹੜਾ ਮਾਡਲ ਆ?
ਤੇ ਆਪਣੇ ਲਵੇ ਤਕਰੀਬਨ 24 ਮਾਡਲ ਤੋਂ ਲੈ ਕੇ ਤਕਰੀਬਨ ਆਪਾਂ 14 ਮਾਡਲ ਤੱਕ ਲਾਸਟ ਆਪਾਂ ਵੇਚਾਂਗੇ, ਠੀਕ ਹੈ, ਜ਼ਿਆਦਾ ਤੋਂ ਜ਼ਿਆਦਾ ਡਾਊਨ ਮਾਡਲ। ਤੇ ਬੁਲੇਟ ਦੇ ਪਿੱਛੇ ਆਪਾਂ ਘੱਟੋ ਘੱਟ ਲਵਾਂਗੇ 30 ਤੋਂ 35,000 ਰੁਪਏ ਡਾਊਨ ਪੇਮੈਂਟ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਣੇ ਲਵੇ ਆਸਾਨ ਕਿਸ਼ਤਾਂ ਦੇ ਉੱਤੇ ਆਪਣੇ ਲਵੇ ਕਸਟਮਰ ਮੋਟਰਸਾਈਕਲ ਲੈ ਕੇ ਜਾ ਸਕਦਾ। ਬਾਹਰ ਆਪਾਂ, ਠੀਕ ਹੈ, ਘੱਟੋ ਘੱਟ 2% ਦੇ ਉੱਤੇ ਆਪਣੇ ਲੋਨ ਕਰਵਾਉਂਦੇ ਨੇਗੇ, ਠੀਕ ਹੈ, 2% ਦੇ ਉੱਤੇ ਲੋਨ ਕਰਵਾਉਂਦੇ ਨੇ। ਆਪਾਂ ਉਰੇ ਕਸਟਮਰ ਨੂੰ 1.25% ਦੇ ਉੱਤੇ ਲੋਨ ਕਰਵਾ ਕੇ ਦੇਵਾਂਗੇ, ਠੀਕ ਹੈ। ਜੋ ਵੀ ਆਪਣੇ ਲੋਕ ਪਰਚੇਜ਼ ਕਰੂਗਾ ਜੋ ਵੀ ਬੰਦਾ, ਤਾਂ ਉਹਨੂੰ ਆਪਾਂ ਪਹਿਲੀਆਂ ਤਿੰਨ ਸਰਵਿਸ ਆਪਾਂ ਉਹਨਾਂ ਨੂੰ ਫ੍ਰੀ ਕਰਵਾ ਕੇ ਦੇਵਾਂਗੇ, ਬਿਲਕੁਲ ਫ੍ਰੀ।
ਅੱਜ ਅਸੀਂ ਰੀਬਨ ਕਟਵਾਉਣ ਲੱਗੇ ਹਾਂ ਟੂ ਵੀਲਰ ਸੇਲ ਪਰਚੇਲ ਦਾ। ਸਨੀ ਬਾਈ ਨੇ ਕੰਮ ਸਟਾਰਟ ਕੀਤਾ। ਕਿਸੇ ਨੇ ਵੀ ਬੁਲਟ ਲੈਣਾ ਹੋਵੇ, ਕੋਈ ਵੀ ਮੋਟਰਸਾਈਕਲ ਲੈਣਾ ਹੋਵੇ ਤਾਂ ਧੂਰੀ ਦੇ ਵਿੱਚ ਕੰਮ ਸਟਾਰਟ ਕੀਤਾ। ਅੱਜ ਮਨਪ੍ਰੀਤ ਮੈਡਮ LBS ਵਾਲੀ ਤੋਂ ਆਪਾਂ ਰੀਬਨ ਕਟਵਾਉਣਾ ਗਾ। ਲਓ ਜੀ ਮੈਡਮ, ਕੈਂਚੀ ਵੈਸੇ ਛੋਟੀ ਹੁੰਦੀ ਆ।
ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ, LBS news channel ਦੇ ਤਮਾਮ ਦਰਸ਼ਕਾਂ ਦਾ ਮੈਂ ਮਨਪ੍ਰੀਤ ਕੌਰ ਸਵਾਗਤ ਕਰਦੀ ਹਾਂ। I hope ਕਿ ਸਾਰੇ ਠੀਕ ਠਾਕ ਹੋਵੋਗੇ। ਅਸੀਂ ਅੱਜ ਖਾਨ ਆਟੋ ਡੀਲਰ ਧੂਰੀ ਵਿਖੇ ਪਹੁੰਚੇ ਹੋਏ ਹਾਂ, ਜਿੱਥੇ ਕਿ ਇਹਨਾਂ ਨੇ ਸੇਲ ਪਰਚੇਜ਼ ਦਾ ਜਿਹੜਾ ਕੰਮ ਸਟਾਰਟ ਕੀਤਾ। ਤੁਸੀਂ ਦੇਖਿਆ ਕਿ ਅਸੀਂ ਹੀ ਜਿਹੜਾ ਰੀਬਨ ਕੱਟ ਕੇ ਇਹਨਾਂ ਦਾ ਉਦਘਾਟਨ ਕੀਤਾ ਗਾ। ਗੱਲਬਾਤ ਕਰਾਂਗੇ ਕੀ ਕੀ ਇੱਥੇ ਰੱਖਿਆ ਹੋਇਆ ਗਾ। ਜਿਹੜੇ ਮੁੰਡੇ ਬੁਲਟ ਦੇ ਸ਼ੌਕੀਨ ਨੇ, ਹੁਣ ਉਹਨਾਂ ਨੂੰ ਵੱਡੇ ਸ਼ਹਿਰਾਂ ਦੇ ਵਿੱਚ ਜਾਣ ਦੀ ਲੋੜ ਨਹੀਂ, ਕਿਉਂਕਿ ਤੁਹਾਡੇ ਆਪਣੇ ਧੂਰੀ ਸ਼ਹਿਰ ਦੇ ਵਿੱਚ ਜਿਹੜਾ ਇਹ ਸੇਲ ਪਰਚੇਜ਼ ਦਾ ਕੰਮ ਖੁੱਲ ਚੁੱਕਿਆ ਗਾ। ਤੁਸੀਂ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਵੀਰੇ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ। ਜੀ, ਬਹੁਤ ਵਧੀਆ, ਬਹੁਤ
ਇਹ ਜਿਹੜਾ ਤੁਸੀਂ ਸੇਲ ਪਰਚੇਜ਼ ਦਾ ਬੁਲਟਾਂ ਦਾ ਕੰਮ ਸਟਾਰਟ ਕੀਤਾ, ਕੀ ਕਹਿਣਾ ਚਾਹੁੰਦੇ ਹੋ?
ਜੀ।
ਕਿਹੜੇ ਕਿਹੜੇ?
ਦਿਖਾ ਦਿਓ ਇੱਕ ਵਾਰੀ, ਮਾਡਲ ਚੈੱਕ ਕਰਵਾ।
ਆਪਣੇ ਕੋਲ ਇਸ ਟਾਈਮ ਟੋਟਲੀ ਆਪਣੇ ਲਵੇ ਸਟੈਂਡਰਡ ਬੁਲੇਟ, ਕਲਾਸਿਕ ਵਗੈਰਾ ਸਾਰੇ ਟੋਟਲੀ ਆਪਣੇ ਸਪਲੈਂਡਰ ਵਗੈਰਾ ਸਾਰੇ ਤਰ੍ਹਾਂ ਦੇ ਪਾਏ ਜਾਂਦੇ ਨੇਗੇ।
ਓਕੇ।
ਤੇ ਤੁਸੀਂ ਜਦ ਦੇਖ ਸਕਦੇ ਹੋਗੇ, ਤੇ ਆਪਣੇ ਲਵੇ ਤਕਰੀਬਨ ਨਿਊ ਕੰਡੀਸ਼ਨ ਦੀ ਆਪਣੇ ਲਵੇ ਬਾਈਕ ਪਾਏ ਜਾਂਦੇ ਨੇ ਕਿ ਜਿਹੜੇ ਟੋਟਲੀ ਵੀ ਆਪਣੇ ਲਵੇ ਹੁੰਦੇ ਨੇਗੇ, ਟੋਟਲੀ ਨਵੇਂ ਤੋਂ ਨਵਾਂ, ਬਸ ਇਦਾਂ ਸਮਝੋ 2-3 ਮੰਥ ਚੱਲੇ ਹੁੰਦੇ ਨੇਗੇ ਸਾਰੇ।
ਓਕੇ।
ਕਿਤੇ ਤੁਸੀਂ ਦਿਖਾ ਸਕਦੇ ਹੋ ਸਟੈਂਡਰਡ ਆਪਣੇ ਲਵੇ ਸਟਾਰਟਿੰਗ ਤੋਂ ਲੈ ਕੇ ਪੁੱਠੇ ਗੇਅਰਾਂ ਤੋਂ ਲੈ ਕੇ ਕਹਿੰਦਾ ਮਤਲਬ ਸਟੈਂਡਰਡ ਸਾਰੇ ਆਪਾਂ ਨੂੰ ਬੁਲੇਟ ਮਿਲ ਜਾਣਗੇ, ਠੀਕ ਹੈ ਜੀ।
ਓਕੇ।
ਤੇ ਉਸ ਤੋਂ ਬਾਅਦ ਲੇਡੀਜ਼ ਵਾਸਤੇ ਸਪੈਸ਼ਲ ਆਪਣੇ ਲਵੇ ਐਕਟਿਵਾ, ਯੂਪੀਟਰ ਵਗੈਰਾ ਸਾਰੇ ਟੋਟਲੀ ਆਪਣੇ ਲੇਟੈਸਟ ਮਾਡਲ ਸਾਰੇ ਆਪਣੇ ਲਈ ਨਿਊ ਤੋਂ ਨਿਊ ਪਾਏ ਜਾਂਦੇ ਨੇ ਜੀ।
ਅੱਛਾ ਵੀਰੇ, ਜਿੱਦਾਂ ਕਿ ਅਗਲੇ ਨੇ ਪੁਰਾਣਾ ਬੁਲੇਟ ਦੇਣਾ ਹੋਵੇ ਤਾਂ ਨਵਾਂ ਲਿਜਾ ਸਕਦਾ?
ਹਾਂ ਜੀ ਹਾਂ, ਆਪਾਂ ਨੂੰ ਪੁਰਾਣਾ ਆਪਾਂ ਵਿੱਚ ਕੱਟ ਲਾਂਗੇ, ਕੋਈ ਦਿੱਕਤ ਨਹੀਂ, ਆਪਾਂ ਚੇਂਜ ਕਰਕੇ ਦੇ ਸਕਦੇ ਹਾਂ, ਠੀਕ ਹੈ। ਜਿਸ ਹਿਸਾਬ ਨਾਲ ਆਪਣੇ ਕਹਿੰਦੇ ਉੱਪਰ ਨੀਚੇ ਕੀਮਤ ਹੋਊਗੀ, ਉਹ ਆਪਾਂ ਨੂੰ ਕਸਟਮਰ ਨੂੰ ਦੱਸੀ ਜਾਊਗੀ, ਠੀਕ ਹੈ ਜੀ।
ਕਿਹੜਾ ਕਿਹੜਾ ਮਾਡਲ ਆ?
ਤੇ ਆਪਣੇ ਲਵੇ ਤਕਰੀਬਨ 24 ਮਾਡਲ ਤੋਂ ਲੈ ਕੇ ਤਕਰੀਬਨ ਆਪਾਂ 14 ਮਾਡਲ ਤੱਕ ਲਾਸਟ ਆਪਾਂ ਵੇਚਾਂਗੇ, ਠੀਕ ਹੈ, ਜ਼ਿਆਦਾ ਤੋਂ ਜ਼ਿਆਦਾ ਡਾਊਨ ਮਾਡਲ। ਉਸ ਤੋਂ ਬਾਅਦ ਆਪਾਂ ਲੋਨ ਦੇ ਉੱਤੇ ਵੀ ਦੇਵਾਂਗੇ, ਡਾਊਨ ਪੇਮੈਂਟ ਜਿਵੇਂ ਘੱਟ ਤੋਂ ਘੱਟ 10,000 ਰੁਪਏ, ਜਿਵੇਂ ਆਪਣੇ ਦੂਸਰਾ ਮੋਟਰਸਾਈਕਲ ਤੇ ਬੁਲੇਟ ਦੇ ਪਿੱਛੇ ਆਪਾਂ ਘੱਟੋ ਘੱਟ ਲਵਾਂਗੇ 30 ਤੋਂ 35,000 ਰੁਪਏ ਡਾਊਨ ਪੇਮੈਂਟ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਣੇ ਲਵੇ ਆਸਾਨ ਕਿਸ਼ਤਾਂ ਦੇ ਉੱਤੇ ਆਪਣੇ ਲਵੇ ਕਸਟਮਰ ਮੋਟਰਸਾਈਕਲ ਲੈ ਕੇ ਜਾ ਸਕਦੇ ਨੇ, ਕੋਈ ਵੀ ਚੀਜ਼ ਹੈ।
ਅੱਛਾ ਵੀਰੇ, ਜਿੱਦਾਂ ਕਿ ਮੈਂ ਬਹੁਤ ਸਾਰੀਆਂ ਇਦਾਂ ਦੀਆਂ ਵੀਡੀਓ ਕਰਦੀ ਰਹਿੰਦੀ ਹਾਂ, ਕਿਉਂਕਿ ਸਾਡੇ ਦਰਸ਼ਕ ਨੇ ਜਿਹੜੇ ਬਹੁਤ ਪਿਆਰ ਕਰਦੇ ਆ ਸਾਨੂੰ, ਉਹਨਾਂ ਲਈ ਸਪੈਸ਼ਲ ਕੀ ਰੱਖਿਆ ਤੁਸੀਂ ਆਫਰ ਵਗੈਰਾ?
ਆਫਰ ਵਗੈਰਾ ਦੇਖੋ ਇਦਾਂ ਗਾ, ਬਾਹਰ ਆਪਾਂ, ਠੀਕ ਹੈ, ਘੱਟੋ ਘੱਟ 2% ਦੇ ਉੱਤੇ ਆਪਣੇ ਲੋਨ ਕਰਵਾਉਂਦੇ ਨੇਗੇ, ਠੀਕ ਹੈ, 2% ਦੇ ਉੱਤੇ ਲੋਨ ਕਰਵਾਉਂਦੇ ਨੇ।
ਜੀ।
ਆਪਾਂ ਉਰੇ ਕਸਟਮਰ ਨੂੰ 1.25% ਦੇ ਉੱਤੇ ਲੋਨ ਕਰਵਾ ਕੇ ਦਵਾਂਗੇ। ਘੱਟੋ ਘੱਟ ਆਪਣੇ 75 ਪੈਸੇ ਦੇ ਵਿੱਚ ਫਰਕ ਪਊ, ਜਿਵੇਂ ਕਸਟਮਰ ਦਾ ਤਕਰੀਬਨ ਬਾਹਰਲੇ ਨਾਲੋਂ ਤਕਰੀਬਨ 15 ਤੋਂ 20,000 ਰੁਪਏ ਦਾ ਫਰਕ ਪੈ ਜਾਊਗਾ ਵਿਆਜ ਦੇ ਪਿੱਛੇ ਪਿੱਛੇ, ਠੀਕ ਹੈ ਜੀ, ਆਪਾਂ ਬੁਲੇਟ ਦੇ ਉੱਤੇ ਕਿਸ਼ਤ ਲੈਣੀ ਹੈ, ਠੀਕ ਹੈ ਜੀ।
ਓਕੇ, ਤੇ ਇੱਥੋਂ ਦਾ ਜਿਹੜਾ ਪ੍ਰੋਪਰ ਐਡਰੈਸ ਆ, ਦਰਸ਼ਕਾਂ ਨੂੰ ਜ਼ਰੂਰ ਦੱਸਿਆ ਜਾਵੇ ਜੀ, ਜਿਨ੍ਹਾਂ ਨੂੰ ਆਉਣ ਦੇ ਵਿੱਚ ਕੋਈ ਵੀ ਪਰੇਸ਼ਾਨੀ ਨਾ ਹੋਵੇ।
ਇੱਥੇ ਜਿਹੜਾ ਪ੍ਰੋਪਰ ਐਡਰੈਸ ਹੈਗਾ ਆਪਣੇ ਨੀਅਰ ਟਰੱਕ ਯੂਨੀਅਨ, ਠੀਕ ਹੈ, ਸਾਹਮਣੇ ਰਾਜ ਪੈਟਰੋਲ ਪੰਪ, ਮਾਲੇਰਕੋਟਲਾ ਰੋਡ, Dhuri, ਠੀਕ ਹੈ ਜੀ। ਜੋ ਵੀ ਵੀਰਾ ਕੋਈ ਵੀ ਵਿਜ਼ਿਟ ਕਰਨਾ ਚਾਹੁੰਦਾ, ਜਲਦ ਤੋਂ ਜਲਦ ਆਪਣੇ ਨਾਲ ਆ ਕੇ ਸੰਪਰਕ ਕਰੇ, ਠੀਕ ਹੈ ਜੀ।
ਤੁਹਾਡਾ ਫੋਨ ਨੰਬਰ ਜ਼ਰੂਰ ਬੋਲ ਦਿਓ।
ਮੇਰਾ ਮੋਬਾਈਲ ਨੰਬਰ ਹੈਗਾ 9988834799। ਇਹਦੇ ਤੇ ਵੀਰੇ WhatsApp ਚੱਲਦਾ ਹੈਗਾ, ਇਹੀ ਪਰਸਨਲ ਨੰਬਰ ਹੈਗਾ, ਠੀਕ ਹੈ। ਜਦੋਂ ਮਰਜ਼ੀ ਤੁਸੀਂ ਇਹਦੇ ਤੇ ਤੁਸੀਂ ਕਾਲ ਵਗੈਰਾ ਜਦੋਂ ਮਰਜ਼ੀ ਕਰ ਸਕਦੇ ਹੋ।
ਅੱਛਾ ਵੀਰੇ, ਤੁਹਾਡੇ ਕੋਲ ਹੁਣ ਕਿਹੜੇ ਕਿਹੜੇ ਮਾਡਲ ਅਵੇਲੇਬਲ ਨੇ ਤੇ ਕਿੰਨੀ ਕੁ ਰੇਂਜ ਦੇ?
ਦੇਖੋ, ਆਪਣੇ ਲਵੇ 16 ਮਾਡਲ ਖੜਾ ਗਾ, ਇਹ ਆਪਣੇ ਲਵੇ ਹੈਗਾ 155 ਦੀ ਰੇਂਜ, 1,55,000 ਰੁਪਏ ਦੀ ਰੇਂਜ ਦੇ ਵਿੱਚ।
ਓਕੇ।
ਉਸ ਤੋਂ ਬਾਅਦ ਆਪਣੇ ਲਵੇ 8 ਮਾਡਲ ਆ ਪੁੱਠੇ ਗੇਅਰਾਂ ਵਾਲਾ, ਠੀਕ ਹੈ, ਜਿਹਦੀ ਬਹੁਤ ਜ਼ਿਆਦਾ ਮਾਰਕੀਟ ਆ ਗਈ, ਬਹੁਤ ਜ਼ਿਆਦਾ ਘੱਟ ਆਪਣੇ ਪੰਜਾਬ ਦੇ ਵਿੱਚ ਮਿਲਦਾ ਗਾ ਕਿਸੇ ਕਿਸੇ ਕੋਲ। ਇਹ ਆਪਾਂ ਦੇ ਦਾਂਗੇ 1 ਲੱਖ, ਇਹ ਵੀ 55,000 ਰੁਪਏ ਦੇ ਦਾਂਗੇ। ਵੈਸੇ ਆਪਣਾ ਕਹਿੰਦਾ ਮਤਲਬ 180 185 ਰੇਟ ਚੱਲ ਰਿਹਾ ਹੈਗਾ ਇਹਦਾ।
ਬਿਲਕੁਲ।
ਤੇ ਉਸ ਤੋਂ ਬਾਅਦ ਵੀਰੇ ਆ 14 ਮਾਡਲ ਆ ਛੋਟੀ ਟੈਂਕੀ ਦੇ ਵਿੱਚ, ਠੀਕ ਹੈ, ਸਟੈਂਡਰਡ, ਠੀਕ ਹੈ। ਇਹ ਭਰਾ ਆਪਾਂ ਦੇ ਦਾਂਗੇ 1,35,000 ਰੁਪਏ ਦਾ, ਠੀਕ ਹੈ। ਜਿੱਥੇ ਮਰਜ਼ੀ ਤਕਰੀਬਨ 1.5 ਤੋਂ ਪਲੱਸ ਰੇਟ ਚੱਲ ਰਿਹਾ ਹੈਗਾ ਇਹਦਾ, ਕਿਤੇ ਵੀ ਆਪਾਂ ਕਹਿੰਦਾ ਵੀ ਛੋਟੀ ਟੈਂਕੀ ਦੇ ਵਿੱਚ ਬਹੁਤ ਜ਼ਿਆਦਾ ਘੱਟ ਮਿਲਦੇ ਨੇ।
ਓਕੇ।
ਤੇ ਉਸ ਤੋਂ ਬਾਅਦ ਆ 17 ਮਾਡਲ ਆਂਦਾ ਸਟੈਂਡਰਡ, ਠੀਕ ਹੈ ਜੀ। ਆ ਵੀ 17 ਖੜਾ ਗਾ। ਇਹ ਦੋਨੀ ਆਪਾਂ ਨੇ ਬੁਲਟ 1,60,000 ਰੁਪਏ ਦਾ, ਕਹਿੰਦਾ ਮਤਲਬ ਇੱਕ ਬੁਲਟ ਆਪਾਂ ਦੇ ਦਾਂਗੇ 1,60,000। ਦੋਨੀ 17 17 ਮਾਡਲ ਨੇ, ਗੁੱਡ ਕੰਡੀਸ਼ਨ ਹੈਗਾ, ਠੀਕ ਹੈ, ਕੋਈ ਐਕਸੀਡੈਂਟ ਨਹੀਂ, ਕੋਈ ਪੇਂਟ ਨਹੀਂ, ਸਾਰਾ ਮੋਟਰਸਾਈਕਲ A to Z original ਹੈ, ਠੀਕ ਹੈ, ਵਿਦ ਅਲਾਏ ਵਗੈਰਾ, ਟਾਇਰ ਵਗੈਰਾ ਸਾਰੇ ਨਿਊ ਕੰਡੀਸ਼ਨ ਹੈਗਾ, ਚੈੱਕ ਤੁਸੀਂ ਕਰਵਾ ਸਕਦੇ ਹੋਗੇ, ਠੀਕ ਹੈ।
ਔਰ ਲੋ ਵੀ ਦਰਸ਼ਕੋ, ਜਿਹੜੇ ਅੱਜ ਕੱਲ ਦੇ ਨੌਜਵਾਨ ਨੇ ਉਹਨਾਂ ਨੂੰ ਨਾ ਪੁੱਠੇ ਸਿੱਧੇ ਗੇਅਰਾਂ ਵਾਲੇ ਜਿਹੜੇ ਬੁਲਟ ਨੇ ਉਹ ਜ਼ਿਆਦਾ ਪਸੰਦ ਨੇ, ਤੇ ਤੁਸੀਂ ਇੱਥੇ ਆ ਕੇ ਖਾਨ ਆਟੋ ਡੀਲਰ ਦੇ ਨਾਲ ਸੰਪਰਕ ਕਰ ਸਕਦੇ ਹੋ। ਇਹਨਾਂ ਨੇ ਆਪਣਾ ਫੋਨ ਨੰਬਰ ਵੀ ਬੋਲਿਆਗਾ ਤੇ ਸਾਡੀ ਟੀਵੀ ਸਕਰੀਨ ਤੇ ਚੱਲੂਗਾ ਇਹਨਾਂ ਦਾ ਫੋਨ ਨੰਬਰ।
ਕਿਸੇ ਵੀ ਤਰ੍ਹਾਂ ਦਾ ਤੁਸੀਂ ਬੁਲਟ ਜਾਂ ਮੋਟਰਸਾਈਕਲ ਜਾਂ ਐਕਟਿਵਾ ਲੈਣੀ ਹੋਵੇ ਤਾਂ ਇਹਨਾਂ ਦੇ ਨਾਲ ਸੰਪਰਕ ਕਰ ਸਕਦੇ ਹੋ। ਇਹਨਾਂ ਦਾ ਐਡਰੈਸ ਵੀ ਸਾਡੀ ਟੀਵੀ ਸਕਰੀਨ ਤੇ ਚੱਲੂਗਾ। ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰੋ। ਅੱਛਾ ਵੀਰੇ, ਜਿੱਦਾਂ ਕਿ ਤੁਸੀਂ ਸੇਲ ਪਰਚੇਜ਼ ਦਾ ਕੰਮ ਕਰ ਰਹੇ ਹੋ ਹਨਾ, ਇੱਥੇ ਕੋਈ ਰਿਪੇਅਰ ਦਾ ਕੰਮ ਵੀ ਹੋ ਰਿਹਾ?
ਜੀ, ਰਿਪੇਅਰ ਵਾਸਤੇ ਸਪੈਸ਼ਲ ਆਪਾਂ ਨੇ ਕਹਿੰਦਾ ਮਤਲਬ ਦੋ ਵਰਕਰ ਰੱਖੇ ਨੇਗੇ, ਮਿਸਤਰੀ ਰੱਖੇ ਨੇਗੇ ਸਪੈਸ਼ਲ। ਆਪਾਂ ਵਰਕ ਦੇ ਵਾਸਤੇ ਪੂਰਾ ਤਸੱਲੀ ਬਖਸ਼ ਕਹਿੰਦਾ ਮਤਲਬ ਕੰਮ ਕਰਕੇ ਦੇਵਾਂਗੇ। ਅਗਰ 1% ਵੀ ਕੋਈ ਵੀ ਪ੍ਰੋਬਲਮ, ਸਾਰਾ A to Z material ਆਪਾਂ ਓਰੀਜਨਲ ਪਾਵਾਂਗੇ, ਠੀਕ ਹੈ। ਕੋਈ ਵੀ ਇਦਾਂ ਨਹੀਂ ਹੈਗਾ ਵੀ ਕਿਸੇ ਵੀ ਤਰ੍ਹਾਂ ਦਾ ਆਪਾਂ ਖੇਹ ਖਰਾਬੀ ਕਰਾਂਗੇ। ਮੋਟਰਸਾਈਕਲ ਬਿਲਕੁਲ ਓਕੇ ਦੀ ਰਿਪੋਰਟ ਕਰਕੇ ਦੇਵਾਂਗੇ। ਜੋ ਵੀ ਬਾਈ ਆਪਣੇ ਕੋਲੋਂ ਰਿਪੇਅਰ ਕਰਾਊਗਾ, ਪੂਰਾ ਤਸੱਲੀ ਬਖਸ਼ ਕਰਵਾ ਕੇ ਦੇਵਾਂਗੇ। ਔਰ ਹਾਂ, ਜੋ ਵੀ ਆਪਣੇ ਲੋਕ ਕਹਿੰਦਾ ਮਤਲਬ ਮੇਰਾ ਭਾਈ ਵੀਰ ਜੋ ਵੀ ਮੇਰੀ ਵੀਡੀਓ ਦੇਖ ਰਿਹਾ ਹੈਗਾ, ਠੀਕ ਹੈ, ਜੋ ਵੀ ਠੀਕ ਹੈ ਆਪਣੇ ਲਵੇ ਆਊਗਾ, ਤਾਂ ਪਹਿਲਾਂ ਆਪਾਂ ਕਹਿੰਦਾ ਮਤਲਬ ਇੱਕ ਆਫਰ ਰੱਖਾਂਗੇ, ਠੀਕ ਹੈ। ਜੋ ਵੀ ਆਪਣੇ ਲਵੇ ਪਰਚੇਜ਼ ਕਰੂਗਾ ਜੋ ਵੀ ਬੰਦਾ, ਤਾਂ ਉਹਨੂੰ ਆਪਾਂ ਪਹਿਲੀਆਂ ਤਿੰਨ ਸਰਵਿਸ ਆਪਾਂ ਉਹਨਾਂ ਨੂੰ ਫ੍ਰੀ ਕਰਵਾ ਕੇ ਦਵਾਂਗੇ, ਬਿਲਕੁਲ ਫ੍ਰੀ।
ਲੋ ਜੀ, ਸਾਡੇ ਚੈਨਲ ਦੇ ਮਾਧਿਅਮ ਰਾਹੀਂ ਜਿਹੜਾ ਵੀ ਬੰਦਾ ਵੀਡੀਓ ਨੂੰ ਦੇਖ ਰਿਹਾ ਤੇ ਸ਼ੇਅਰ ਕਰੂਗਾ, ਉਹਨਾਂ ਨੂੰ ਇਹਨਾਂ ਨੇ ਤਿੰਨ ਰਿਪੇਅਰਾਂ ਜਿਹੜੀਆਂ ਫ੍ਰੀ ਸੇ ਦੋਗੇ ਹਨਾ?
ਜੀ।
ਤੇ ਤੁਸੀਂ ਇੱਥੇ ਜੇ ਸੇਲ ਕਰਨਾ ਹੋਵੇ ਜਾਂ ਪਰਚੇਸ ਕਰਨਾ ਹੋਵੇ ਕੋਈ ਵੀ ਚੀਜ਼, ਤਾਂ ਤੁਹਾਨੂੰ ਇੱਥੇ ਹੀ ਆ ਜਿਹੜਾ ਰਿਪੇਅਰ ਦਾ ਕੰਮ ਵੀ ਮਿਲ ਜੂਗਾ। ਤੇ ਆਪਾਂ ਹੋਰ ਵੀ ਅੱਗੇ ਮੋਟਰਸਾਈਕਲ ਵਗੈਰਾ ਲੱਗੇ ਹੋਏ ਨੇ, ਗੱਲਬਾਤ ਕਰਾਂਗੇ। ਇਹ ਕਿਹੜੇ ਕਿਹੜੇ ਮਾਡਲ ਨੇ ਵੀਰੇ?
ਇਹ 19 ਮਾਡਲ ਸਪਲੈਂਡਰ ਜੀ।
ਜੀ।
ਜੀ, ਇਹ ਆਪਾਂ ਤਕਰੀਬਨ 52,000 ਰੁਪਏ ਦੀ ਰੇਂਜ ਦੇ ਵਿੱਚ ਦੇ ਦਾਂਗੇ। ਉਸ ਤੋਂ ਬਾਅਦ 21 ਮਾਡਲ ਹੈ ਜੀ, 21 ਮਾਡਲ ਆਪਾਂ 62,000 ਰੁਪਏ ਦੀ ਰੇਂਜ ਦੇ ਵਿੱਚ ਦੇ ਦਾਂਗੇ। ਤੇ ਉਸ ਤੋਂ ਬਾਅਦ ਆ 15 ਮਾਡਲ ਖੜਾ ਵਿਦਆਊਟ ਸੈਲਫ, ਤੇ ਆਪਾਂ ਇਹ ਦੇ ਦਾਂਗੇ 42,000 ਰੁਪਏ ਦੀ ਰੇਂਜ ਦੇ ਵਿੱਚ। ਉਸ ਤੋਂ ਬਾਅਦ ਆ ਸਕੂਟਰੀ ਵਗੈਰਾ ਵੀ ਖੜੀ ਹੈਗੀ 19 ਮਾਡਲ ਯੂਪੀਟਰ, ਇਹ ਆਪਾਂ ਦੇ ਦਾਂਗੇ ਆਪਾਂ 42,000 ਰੁਪਏ ਦੀ ਰੇਂਜ ਦੇ ਵਿੱਚ। ਇਹ ਪੂਰਾ ਚੈਲੰਜ ਰੇਟ ਹੈਗਾ, ਕਿਤੇ ਵੀ ਪੂਰੇ ਪੰਜਾਬ ਦੇ ਵਿੱਚ ਘੁੰਮਿਓ ਤਾਂ ਆਪਾਂ 42,000 ਰੁਪਏ ਦੀ ਰੇਂਜ ਦੇ ਵਿੱਚ।
ਲੋ ਵੀ ਦਰਸ਼ਕੋ, ਖਾਨ ਆਟੋ ਡੀਲਰ ਨੇ ਅੱਜ ਹੀ ਆਪਣੀ ਦੁਕਾਨ ਦਾ ਉਦਘਾਟਨ ਕੀਤਾ ਗਿਆ ਤੇ ਤੁਸੀਂ ਇੱਕ ਵਾਰ ਜ਼ਰੂਰ ਵਿਜ਼ਿਟ ਕਰਿਓ ਇਹਨਾਂ ਦੇ ਨਾਲ ਇਹਨਾਂ ਦੇ ਰੇਟਾਂ ਦਾ। ਇਹਨਾਂ ਨੇ ਤੁਹਾਨੂੰ ਹੁਣੇ ਦੱਸਤਾ ਆ ਕੀ ਕੀ ਰੇਟ ਨੇ। ਇੱਕ ਵਾਰ ਜ਼ਰੂਰ ਵਿਜ਼ਿਟ ਕਰਿਓ, ਤੁਹਾਨੂੰ ਆਪਣੇ ਆਪ ਪਤਾ ਚੱਲ ਜਾਏਗਾ ਕਿ ਕਿੰਨੀ ਕੁ ਵਧੀਆ ਰੇਂਜ ਤੇ ਕਿੰਨੇ ਕੁ ਵਧੀਆ ਬੁਲਟ ਵਗੈਰਾ ਇਹਨਾਂ ਇਹ ਸੇਲ ਪਰਚੇਜ ਕਰ ਰਹੇ ਨੇ, ਰਿਪੇਅਰ ਦਾ ਕੰਮ ਵੀ ਕਰ ਰਹੇ ਨੇ। ਤੁਸੀਂ ਇੱਕ ਵਾਰ ਵਿਜ਼ਿਟ ਜ਼ਰੂਰ ਕਰਿਓ ਤੇ ਸਾਡੀ ਟੀਵੀ ਸਕਰੀਨ ਤੇ ਚੱਲਦੇ ਨੰਬਰ ਤੇ ਇੱਕ ਵਾਰ ਕਾਲ ਜ਼ਰੂਰ ਕਰਕੇ ਇਹਨਾਂ ਨਾਲ ਸੰਪਰਕ ਕਰਿਓ ਤੇ ਕਿੱਥੇ ਆਣਾ, ਕੀ ਕੀ ਰੇਟ ਨੇ, ਕਿਹੜੇ ਕਿਹੜੇ ਮਾਡਲ ਇੱਥੇ ਹੈਗੇ ਨੇ। ਸਤਿ ਸ਼੍ਰੀ ਅਕਾਲ।